ਤਿਆਗ ਗਏ ਨਾ ਲਈ ਇਨ ਕੀ ਸੁਧ, ਹੋਤ ਕਛੂ ਮਨ ਮੋਹ ਤੁਹਾਰੇ। ਇਹਨਾਂ ਨੂੰ ਤਿਆਗ ਗਏ ਅਤੇ ਫਿਰ ਇਹਨਾਂ ਦੀ ਸੁਧ ਨਹੀਂ ਲਈ। ਜੇ ਤੁਹਾਡੇ ਮਨ ਵਿੱਚ ਕੁਝ ਮੋਹ ਹੁੰਦਾ ਤਾਂ ਇੰਜ ਨਾ ਕਰਦੇ। ਆਪ ਰਚੇ ਪੁਰ ਬਾਸਨ ਸੋ, ਇਨ ਕੇ ਸਭ ਪ੍ਰੇਮ ਵਿਦਾ ਕਰ ਡਾਰੇ। ਤੁਸੀਂ ਆਪ ਤਾਂ ਸ਼ਹਿਰਾਂ ਵਿੱਚ ਰਚ ਮਿਚ ਗਏ ਹੋ ਅਤੇ ਇਹਨਾਂ ਸਭ ਦਾ ਪ੍ਰੇਮ ਵਿਦਾ ਕਰ ਦਿੱਤਾ ਹੈ। ਤਾਂ ਤੇ ਨਾ ਮਾਨ ਕਰੋ ਫਿਰ ਆਵਹੁ, ਜੀਤਤ ਭਏ ਤੁਮ ਹੂੰ ਹਮ ਹਾਰੇ। ਇਸ ਲਈ ਤੁਸੀਂ ਮਾਣ ਰੋਸਾ ਨਾ ਕਰੋ, ਫਿਰ ਬ੍ਰਜ ਵਿੱਚ ਆ ਜਾਓ। ਤੁਸੀਂ ਜਿੱਤ ਗਏ ਹੋ ਅਤੇ ਅਸੀਂ ਹਾਰ ਗਈਆਂ ਹਾਂ। ਤਾਂ ਤੇ ਤਜੋ ਮਥੁਰਾ ਫਿਰ ਆਵਹੁ, ਹੇ ਸਭ ਗਊਅਨ ਕੇ ਰਖਵਾਰੇ। ਇਸ ਲਈ ਹੇ ਸਾਰੀਆਂ ਗਊਆਂ ਦੇ ਰਖਵਾਲੇ, ਮਥੁਰਾ ਨੂੰ ਛੱਡ ਦਿਓ ਅਤੇ ਫਿਰ ਬ੍ਰਜ ਵਿੱਚ ਆ ਜਾਓ। ਸਿਆਮ ਚਿਤਾਰ ਕੈ ਸਿਆਮ ਕਹੈ, ਮਨ ਮੈਂ ਸਭ ਗੁਆਰਣੀਆਂ ਦੁੱਖ ਪਾਵੈ। ਕਵੀ ਸ਼ਾਮ ਕਹਿੰਦੇ ਹਨ, ਸ਼੍ਰੀ ਕ੍ਰਿਸ਼ਨ ਨੂੰ ਯਾਦ ਕਰਕੇ ਸਾਰੀਆਂ ਗੋਪੀਆਂ ਮਨ ਵਿੱਚ ਦੁੱਖ ਪਾਉਂਦੀਆਂ ਹਨ। ਏਕ ਪਰੈ ਮੁਰਝਾਏ ਤਰਾ, ਇੱਕ ਬਿਯੋਗ ਭਰੀ ਗੁਣ ਬਿਯੋਗ ਹੀ ਗਾਵੈ। ਇੱਕ ਧਰਤੀ ਉੱਤੇ ਮੂਰਛਿਤ ਹੋ ਕੇ ਡਿੱਗ ਪਈ ਹੈ ਅਤੇ ਇੱਕ ਵਿਯੋਗ ਦੀ ਭਰੀ ਹੋਈ ਬਿਰਹੋ ਦੇ ਗੁਣ ਗਾਉਂਦੀ ਹੈ। ਕੋ ਕਹੈ ਜਦੁਰਾ ਮੁਖ ਤੇ, ਸੁਨ ਸੋਨਣ ਬਾਤ ਤਹਾਂ ਏਉ ਧਾਵੈ। ਕੋਈ ਮੁਖ ਤੋਂ ਹੇ ਕ੍ਰਿਸ਼ਨ ਕਹਿੰਦੀ ਹੈ ਅਤੇ ਕੋਈ ਹੋਰ ਗੋਪੀ ਇਸ ਗੱਲ ਨੂੰ ਕੰਨਾਂ ਨਾਲ ਸੁਣ ਕੇ ਉਧਰ ਨੂੰ ਭੱਜ ਜਾਂਦੀ ਹੈ। ਜੋ ਭਿਖਵੈ ਨਾ ਤਹਾਂ ਤਿਨ ਕੋ, ਸੋ ਕਹੈ ਹਮਕੋ ਹਰ ਹਾਥ ਨਾ ਆਵੈ। ਜਦ ਉੱਥੇ ਉਸ ਕ੍ਰਿਸ਼ਨ ਨੂੰ ਨਹੀਂ ਵੇਖਦੀ ਤਾਂ ਉਹ ਕਹਿੰਦੀ ਹੈ ਕਿ ਹੁਣ ਕ੍ਰਿਸ਼ਨ ਸਾਡੇ ਹੱਥ ਨਹੀਂ ਲੱਗਣਗੇ। ਗੁਆਰਨ ਵਿਆਕੁਲ ਚਿੱਤ ਭਈ, ਹਰ ਕੇ ਨਹੀਂ ਆਵਨ ਕੀ ਸੁਧ ਪਾਈ। ਸ਼੍ਰੀ ਕ੍ਰਿਸ਼ਨ ਦੇ ਆਉਣ ਦੀ ਖਬਰ ਨਾ ਮਿਲਣ ਕਰਕੇ ਗੋਪੀਆਂ ਚਿੱਤ ਵਿੱਚ ਵਿਆਕੁਲ ਹੋ ਗਈਆਂ। ਵਿਆਕੁਲ ਹੋਏ ਗਈ ਚਿਤ ਮੈਂ, ਬ੍ਰਿਖਭਾਨ ਸੁਤਾ ਮਨ ਮੈਂ ਮੁਰਝਾਈ। ਰਾਧਾ ਵੀ ਚਿੱਤ ਵਿੱਚ ਵਿਆਕੁਲ ਹੋ ਗਈ ਅਤੇ ਮਨ ਤੋਂ ਮੁਰਝਾ ਗਈ। ਜੋ ਬਿਰਥਾ ਮਨ ਬੀਚ ਹੁਤੀ, ਸੋ ਊਧਵ ਕੇ ਤਿਹ ਪਾਸ ਸੁਨਾਈ। ਜੋ ਮਨ ਦੀ ਮਾੜੀ ਹਾਲਤ ਸੀ, ਉਹੀ ਉਸਨੇ ਊਧਵ ਪਾਸ ਕਹਿ ਸੁਣਾਈ।
ਸਿਆਮ ਨ ਆਵਤ ਹੈ ਤਹ ਤੇ ਅਤ ਹੀ ਦੁਖ ਭਇਓ ਵਰਣਿਓ ਨਹੀਂ ਜਾਈ। ਕ੍ਰਿਸ਼ਨ ਆਏ ਨਹੀਂ ਹਨ, ਉਸ ਕਰਕੇ ਬਹੁਤ ਦੁੱਖ ਹੋ ਰਿਹਾ ਹੈ ਜਿਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਊਧਵ ਉੱਤਰ ਦੇਤ ਭਇਓ ਅਤ ਬਿਯੋਗ ਮਨੇ ਆਪਣੇ ਸੋ ਕਹਿ। ਊਧਵ ਨੇ ਉੱਤਰ ਦਿੱਤਾ ਜੋ ਆਪਣੇ ਮਨ ਵਿੱਚ ਬਹੁਤ ਵਿਯੋਗ ਮਨਾ ਰਿਹਾ ਹੈ। ਕਵੀ ਸ਼ਿਆਮ ਕਹਿੰਦੇ ਹਨ। ਗਵਾਰਨ ਕੇ ਮਨ ਮਧ ਬਿਖੈ ਕਬ ਸਿਆਮ ਕਹੈ ਜੋ ਬਾਤ ਰੁਚੈ ਹੈ। ਜਿਹੜੀ ਗੱਲ ਗੋਪੀਆਂ ਦੇ ਮਨ ਵਿੱਚ ਚੰਗੀ ਲੱਗਦੀ ਹੈ, ਊਧਵ ਉਹੀ ਕਹਿਣ ਲੱਗਦਾ ਹੈ। ਥੋਰੇ ਹੀ ਦਿਵਸਨ ਮੈਂ ਮਿਲ ਹੈ, ਜੇ ਕੇ ਉਰ ਮੈਂ ਨਾ ਕਛੂ ਭ੍ਰਮ ਪੈ ਹੈ। ਸ਼੍ਰੀ ਕ੍ਰਿਸ਼ਨ ਥੋੜੇ ਹੀ ਦਿਨਾਂ ਵਿੱਚ ਉਹਨਾਂ ਨੂੰ ਆ ਕੇ ਮਿਲਣਗੇ ਜਿਨ੍ਹਾਂ ਦੇ ਮਨ ਵਿੱਚ ਕਿਸੇ ਕਿਸਮ ਦਾ ਭਰਮ ਨਹੀਂ ਹੈ। ਜੋਗਨ ਹੋਏ ਜਪੋ ਹਰ ਕੋ ਮੁਖ ਮਾਗ ਹੁਗੀ ਤੁਮ ਸੋ ਬਰ ਦੈ ਹੈ। ਜੋਗਣਾ ਹੋ ਕੇ ਸ਼੍ਰੀ ਕ੍ਰਿਸ਼ਨ ਨੂੰ ਜਪੋ, ਫਿਰ ਮੂੰਹੋਂ ਜੋ ਮੰਗੋਗੀਆਂ ਉਹੀ ਵਰ ਤੁਹਾਨੂੰ ਦੇਵੇਗਾ। ਉਨ ਦੈ ਇਮ ਊਧਵ ਗਿਆਨ ਚੱਲਿਓ, ਚੱਲ ਕੈ ਯਸੁਦਾ ਪਤ ਪੈ ਸੋ ਆਇਓ। ਉਹਨਾਂ ਗੋਪੀਆਂ ਨੂੰ ਇਸ ਤਰ੍ਹਾਂ ਦਾ ਗਿਆਨ ਉਪਦੇਸ਼ ਦੇ ਕੇ ਊਧਵ ਚੱਲਿਆ ਅਤੇ ਚੱਲ ਕੇ ਨੰਦ ਯਸ਼ੋਦਾ ਪਤੀ ਪਾਸ ਆ ਗਿਆ। ਆਵਤ ਹੀ ਯਸੁਦਾ ਯਸੁਦਾ ਪਤ ਪਾਇਨ ਉਪਰ ਸੀਸ ਝੁਕਾਇਓ। ਉਸ ਦੇ ਆਉਂਦਿਆਂ ਹੀ ਯਸ਼ੋਦਾ ਅਤੇ ਨੰਦ ਨੇ ਉਸ ਦੇ ਪੈਰਾਂ ਉੱਤੇ ਸਿਰ ਨਿਵਾ ਦਿੱਤੇ। ਸਿਆਮ ਹੀ ਸਿਆਮ ਸਦਾ ਕਹੀਓ, ਕਹਿ ਕਹਿ ਇਹ ਮੋ ਪਹਿ ਕਾਨੈ ਪਠਾਇਓ। ਊਧਵ ਨੇ ਉਹਨਾਂ ਪ੍ਰਤੀ ਕਿਹਾ, ਸਦਾ ਸ਼ਿਆਮ ਹੀ ਸ਼ਿਆਮ ਕਹਿੰਦੇ ਰਹੋ, ਇਹ ਕਹਿ ਕੇ ਮੈਨੂੰ ਸ਼੍ਰੀ ਕ੍ਰਿਸ਼ਨ ਨੇ ਭੇਜਿਆ ਹੈ। ਯੋ ਕਹਿ ਕੈ ਰਥ ਪੈ ਚੜ੍ਹ ਕੈ ਰਥ ਕੋ ਮਥੁਰਾ ਹੀ ਕੀ ਔਰ ਚਲਾਇਓ। ਇਸ ਤਰ੍ਹਾਂ ਕਹਿ ਕੇ ਅਤੇ ਰਥ ਉੱਤੇ ਚੜ੍ਹ ਕੇ ਉਸਨੇ ਰਥ ਨੂੰ ਮਥੁਰਾ ਵੱਲ ਚਲਾ ਦਿੱਤਾ। ਊਧਵ ਵਾਚ ਕਾਨਾ ਜੂ ਸੋ। ਊਧਵ ਨੇ ਕਾਨਾ ਜੀ ਨੂੰ ਕਿਹਾ, ਸਵਈਆ ਆਏ ਤਬੈ ਮਥੁਰਾਪੁਰ ਮੈਂ ਬਲਰਾਮ ਓ ਸ਼ਿਆਮ ਕੇ ਭਾਏ ਪਰਿਓ। ਊਧਵ ਤਦ ਮਥੁਰਾ ਨਗਰ ਵਿੱਚ ਆ ਕੇ ਬਲਰਾਮ ਅਤੇ ਕ੍ਰਿਸ਼ਨ ਦੇ ਪੈਰੀ ਪਿਆ। ਕਹਿਓ ਜੋ ਤੁਮ ਮੋਹ ਕਹਿ ਕੈ ਪਠਿਓ ਤਿਨ ਸੋ, ਇਹ ਭਾਤ ਹੀ ਸੋ ਉਚਾਰਿਓ। ਅਤੇ ਕਿਹਾ ਕਿ ਜੋ ਤੁਸੀਂ ਮੈਨੂੰ ਕਹਿ ਕੇ ਭੇਜਿਆ ਸੀ ਉਹਨਾਂ ਨੂੰ ਮੈਂ ਉਸੇ ਤਰ੍ਹਾਂ ਕਹਿ ਦਿੱਤਾ ਹੈ। ਸੰਗ ਨੰਦ ਕੇ ਓ ਉਨ ਗਵਾਰਨ ਕੇ ਚਰਚਾ ਕਰ ਗਿਆਨ ਕੀ ਫੇਰ ਫੇਰਿਓ। ਨੰਦ ਅਤੇ ਉਹਨਾਂ ਗੋਪੀਆਂ ਨਾਲ ਗਿਆਨ ਦੀ ਚਰਚਾ ਕਰਕੇ ਹੀ ਫਿਰ ਪਰਤਿਆ ਹਾਂ।
ਤੁਮਰੇ ਮੁਖ ਭਾਨ ਨਿਹਾਰਤ ਹੀ, ਤੁਮ ਸੋ ਦੁਖ ਥੋ ਸਭ ਦੂਰ ਕਰਿਓ। ਤੁਹਾਡੇ ਮੁਖ ਰੂਪ ਸੂਰਜ ਨੂੰ ਵੇਖਦਿਆਂ ਹੀ ਦੁੱਖ ਰੂਪ ਜੋ ਹਨੇਰਾ ਸੀ, ਉਹ ਸਾਰਾ ਦੂਰ ਕਰ ਦਿੱਤਾ ਹੈ। ਤੁਮਰੇ ਪਗ ਭੇਟ ਗਇਓ ਜਬ ਹੀ, ਤਬ ਹੀ ਪੁਨ ਨੰਦ ਕੇ ਧਾਮ ਗਇਓ। ਤੁਹਾਡੇ ਚਰਨ ਛੋਹ ਕੇ ਜਦੋਂ ਗਿਆ ਸਾਂ, ਤਦੋਂ ਹੀ ਫਿਰ ਨੰਦ ਦੇ ਘਰ ਗਿਆ। ਤਿਹ ਕੋ ਕਰ ਕੈ ਹਰ ਗਿਆਨ ਪ੍ਰਬੋਧ, ਉਠਿਓ ਚਲ ਗੁਆਰਨ ਪਾਸ ਆਇਓ। ਉਸ ਨੂੰ ਹਰ ਤਰ੍ਹਾਂ ਨਾਲ ਗਿਆਨ ਦਾ ਉਪਦੇਸ਼ ਕਰਕੇ ਅਤੇ ਉੱਥੋਂ ਉੱਠ ਕੇ ਗੋਪੀਆਂ ਪਾਸ ਆ ਗਿਆ। ਤੁਮਰੋ ਉਨ ਦੁੱਖ ਕਹਿਓ ਹਮ ਪੈ, ਸੁਨ ਉੱਤਰ ਮੈਂ ਇਹ ਭਾਤ ਦਿਓ। ਉਹਨਾਂ ਨੇ ਤੁਹਾਡੇ ਵਿਯੋਗ ਦਾ ਦੁੱਖ ਮੇਰੇ ਪਾਸ ਕਿਹਾ, ਉਸ ਨੂੰ ਸੁਣ ਕੇ ਮੈਂ ਇਸ ਢੰਗ ਨਾਲ ਉੱਤਰ ਦਿੱਤਾ। ਬਲ ਸਿਆਮਹਿ ਸਿਆਮ ਸਦਾ ਜਪਿਓ, ਸੁਨ ਨਾਮੈ ਪ੍ਰੇਮ ਘਣੋ ਬੜਿਓ। ਹੇ ਬੱਲੀਓ, ਤੁਸੀਂ ਸਦਾ ਸ਼ਿਆਮ ਹੀ ਸ਼ਿਆਮ ਜਪਦੀਆਂ ਰਹੋ। ਸ਼ਿਆਮ ਦਾ ਨਾਮ ਸੁਣ ਕੇ ਉਹਨਾਂ ਦਾ ਪ੍ਰੇਮ ਬਹੁਤ ਵੱਧ ਗਿਆ। ਊਧਵ ਸੰਦੇਸ਼ ਬਾਚ। ਊਧਵ ਨੇ ਸੰਦੇਸ਼ ਕਿਹਾ। ਸਵਈਆ, ਗਵਾਰਨ ਮੋਸੰਗ ਐਸੇ ਕਹਿਓ, ਹਮ ਔਰ ਤੇ ਸਿਆਮ ਕੇ ਪਾਇਨ ਪਈਐ। ਗੋਪੀਆਂ ਨੇ ਮੇਰੇ ਕੋਲ ਇੰਜ ਕਿਹਾ ਕਿ ਸਾਡੇ ਵੱਲੋਂ ਸ਼੍ਰੀ ਕ੍ਰਿਸ਼ਨ ਦੇ ਚਰਨੀ ਪੈਣਾ। ਯੋ ਕਹੀਓ ਪੁਰ ਬਾਸਨ ਕੋ, ਤਜ ਕੈ ਬ੍ਰਿਜ ਬਾਸਨ ਕੋ ਸੁਖ ਦਈਐ। ਫਿਰ ਇਸ ਤਰ੍ਹਾਂ ਕਹਿਣਾ ਕਿ ਸ਼ਹਿਰਾਂ ਨੂੰ ਛੱਡ ਕੇ ਬ੍ਰਜ ਵਾਸਨਾਂ ਨੂੰ ਆ ਕੇ ਸੁਖ ਦਿਓ। ਯਸ਼ੋਦਾ ਇਹ ਭਾਤ ਕਰੀ ਬਿਨਤੀ, ਬਿਨਤੀ ਕਹੀਓ ਸੰਗ ਪੂਤ ਕਨਈਐ। ਯਸ਼ੋਦਾ ਨੇ ਇਸ ਪ੍ਰਕਾਰ ਬੇਨਤੀ ਕੀਤੀ ਕਿ ਇਹ ਬੇਨਤੀ ਮੇਰੇ ਪੁੱਤਰ ਕ੍ਰਿਸ਼ਨ ਨੂੰ ਕਹਿ ਦੇਣਾ। ਊਧਵ ਤਾਂ ਸੰਗ ਯੋ ਕਹੀਓ, ਬਹੁਰੋ ਫਿਰ ਆਏ ਕੈ ਮਾਖਣ ਖਾਈਐ। ਹੇ ਊਧਵ, ਉਸ ਪਾਸ ਇਸ ਤਰ੍ਹਾਂ ਕਹਿ ਦੇਣਾ ਕਿ ਫਿਰ ਉੱਥੇ ਆ ਕੇ ਮੱਖਣ ਖਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।